ਅੱਜ ਦਾ Pap log ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਪੇਸ਼ ਹਾਂ ਅੱਜ ਦੀ ਕਹਾਣੀ ਦੇ ਨਾਲ। ਰਾਬਰਟ ਉੱਨੀ ਸੌ ਪੰਜਾਹ ਵਿੱਚ ਬੀ ਏ ਦੀ ਡਿਗਰੀ ਮਿਨੀਸੋਟਾ ਅਮਰੀਕਾ ਵਿੱਚ ਲੈਣ ਤੋਂ ਬਾਅਦ ਭਾਰਤ ਦੀ ਬਨਾਰਸ ਹਿੰਦੂ ਯੂਨੀਵਰਸਿਟੀ ਤੋਂ ਫਿਲਾਸਫੀ ਦੀ ਪੜ੍ਹਾਈ ਕਰਦਾ ਹੈ। ਉੱਨੀ ਸੌ ਅਠਵੰਜਾ ਵਿੱਚ ਮਿਨੀਸੋਟਾ ਯੂਨੀਵਰਸਿਟੀ ਤੋਂ ਜਰਨਲਿਜ਼ਮ ਤੋਂ ਮਾਸਟਰ ਡਿਗਰੀ ਪ੍ਰਾਪਤ ਕਰਦਾ ਹੈ, ਪ੍ਰੋਫੈਸਰ ਲੱਗ ਜਾਂਦਾ ਹੈ। ਫਿਰ ਸ਼ਿਕਾਗੋ ਵਿੱਚ ਵੀ ਪੜ੍ਹਾਉਂਦਾ ਹੈ। ਇਸੇ ਦੌਰਾਨ ਹੀ ਉੱਨੀ ਸੌ ਚੁਰੰਜਾ ਵਿੱਚ ਉਸ ਦੀ ਸ਼ਾਦੀ ਨੈਂਸੀ ਨਾਮ ਦੀ ਕੁੜੀ ਨਾਲ ਹੋ ਚੁੱਕੀ ਹੁੰਦੀ ਹੈ, ਜਿਸ ਤੋਂ ਦੋ ਪੁੱਤਰ ਕ੍ਰਿਸ ਉੱਨੀ ਸੌ ਛਪੰਜਾ ਵਿੱਚ ਅਤੇ ਥਿਓਡੋਰ ਉੱਨੀ ਸੌ ਅਠਵੰਜਾ ਵਿੱਚ ਜਨਮ ਲੈਂਦੇ ਹਨ। ਰਾਬਰਟ ਦਾ ਦਿਮਾਗੀ ਸੰਤੁਲਨ ਵਿਗੜ ਜਾਂਦਾ ਹੈ ਅਤੇ ਉੱਨੀ ਸੌ ਇਕਾਹਠ ਤੋਂ ਉੱਨੀ ਸੌ ਤਰੇਹਠ ਵਿੱਚ ਉਸ ਦਾ ਹਸਪਤਾਲਾਂ ਵਿੱਚ ਇਲਾਜ ਚੱਲਦਾ ਹੈ। ਉਹ ਹਸਪਤਾਲ ਆਉਂਦਾ ਜਾਂਦਾ ਰਹਿੰਦਾ ਹੈ। ਇਸੇ ਦੌਰਾਨ ਨੈਂਸੀ ਉਸ ਕੋਲੋਂ ਤਲਾਕ ਦੀ ਮੰਗ ਕਰਦੀ ਹੈ। ਰਾਬਰਟ ਕੋਲ ਉੱਨੀ ਸੌ ਛਿਆਹਠ ਦਾ ਨਿਰਮਿਤ ਹੋਂਡਾ ਮੋਟਰਸਾਈਕਲ ਹੈ। ਉਹ ਆਪਣੇ ਗਿਆਰਾਂ ਸਾਲਾ ਪੁੱਤਰ ਨਾਲ ਸੰਨ ਉੱਨੀ ਸੌ ਅਠਾਹਠ ਵਿੱਚ ਆਪਣੇ ਹੋਰ ਦੋ ਦੋਸਤਾਂ ਦੇ ਨਾਲ ਮਿਨੀਸੋਟਾ ਤੋਂ ਉੱਤਰੀ ਕੈਲੀਫੋਰਨੀਆ ਵੱਲ ਇੱਕ ਟੂਰ 'ਤੇ ਨਿਕਲ ਜਾਂਦੇ ਹਨ। ਉਹ ਪਹਿਲੇ ਨੌਂ ਦਿਨ ਤਾਂ ਇਕੱਠੀ ਹੀ ਯਾਤਰਾ ਕਰਦੇ ਹਨ, ਪਰ ਮੋਂਟਾਨਾ ਜਾ ਕੇ ਅਲੱਗ-ਅਲੱਗ ਹੋ ਜਾਂਦੇ ਹਨ। ਇਸ ਯਾਤਰਾ ਦੌਰਾਨ ਪਿਓ ਪੁੱਤਰ ਵਿੱਚ ਸੰਵਾਦ ਹੁੰਦਾ ਹੈ, ਜੋ ਕਿ ਬਹੁਤ ਸਾਰੇ ਵਿਸ਼ਿਆਂ 'ਤੇ ਵਿਦਵਾਨਾਂ ਦੇ ਵਿਚਾਰਾਂ 'ਤੇ ਆਧਾਰਿਤ ਹੈ, ਜਿਸ ਵਿੱਚ ਗ੍ਰੀਕ ਫਿਲਾਸਫਰਾਂ ਦੇ ਗਿਆਨ ਦਾ ਵਰਣਨ ਵੀ ਮਿਲਦਾ ਹੈ। ਇਸ ਯਾਤਰਾ ਵਿੱਚ ਬਹੁਤ ਸਾਰੀਆਂ ਮਸ਼ੀਨਰੀ ਦੀਆਂ ਕਠਿਨਾਈਆਂ ਆਉਂਦੀਆਂ ਹਨ, ਜਿਨ੍ਹਾਂ ਬਾਰੇ ਵਿਚਾਰ ਹੁੰਦੇ ਹਨ ਕਿ ਸਫ਼ਰ 'ਤੇ ਤੁਰਨ ਤੋਂ ਪਹਿਲਾਂ ਕਿਹੜੇ-ਕਿਹੜੇ ਖਾਸ ਨੁਕਤੇ ਘੋਖ ਲੈਣੇ ਜ਼ਰੂਰੀ ਹੁੰਦੇ ਹਨ, ਤਾਂ ਜੋ ਰਸਤੇ ਵਿੱਚ ਆਉਣ ਵਾਲੀਆਂ ਮੁਸ਼ਕਲਾਂ ਨੂੰ ਹੱਲ ਕਰ ਸਕਦੇ ਹੋਈਏ। ਕਿਹੜੇ-ਕਿਹੜੇ ਔਜ਼ਾਰ ਹੋਣੇ ਚਾਹੀਦੇ ਹਨ ਅਤੇ ਉਹਨਾਂ ਨੂੰ ਰੱਖਣ ਦਾ ਢੰਗ ਕੀ ਹੋਣਾ ਚਾਹੀਦਾ ਹੈ, ਤਾਂ ਜੋ ਮੌਕੇ ਸਿਰ ਲੱਭਣ ਲਈ ਜ਼ਿਆਦਾ ਮਗਜ਼ ਖਪਾਈ ਨਾ ਕਰਨੀ ਪਵੇ। ਰਾਬਰਟ ਆਪਣੇ ਪੁੱਤਰ ਕ੍ਰਿਸ ਨੂੰ ਇਹ ਸਭ ਕੁਝ ਸਮਝਾਉਂਦਾ ਜਾਂਦਾ ਹੈ। ਕੁਝ ਜ਼ਿੰਦਗੀ ਦੀਆਂ ਤਲਖ ਹਕੀਕਤਾਂ ਨਾਲ ਵੀ ਜਾਣੂ ਕਰਵਾਉਂਦਾ ਹੈ। ਕਿਵੇਂ ਕਿਸ ਸਮੱਸਿਆ ਨੂੰ ਹੱਲ ਕਰਨਾ ਹੈ, ਇਸ ਬਾਰੇ ਵੀ ਰਾਬਰਟ ਕ੍ਰਿਸ ਨੂੰ ਜਾਣੂ ਕਰਵਾਉਂਦਾ ਹੈ। ਨੌਂ ਦਿਨ ਦੇ ਸਫ਼ਰ ਤੋਂ ਬਾਅਦ ਉਹ ਦੋਵੇਂ ਇਕੱਲੇ ਹੀ ਅੱਠ ਦਿਨ ਦਾ ਸਫ਼ਰ ਕਰਦੇ ਹਨ। ਉਹ ਕਈ ਜੰਗਲਾਂ ਵਿੱਚੋਂ ਲੰਘਦੇ ਹਨ ਅਤੇ ਖਰਾਬ ਮੌਸਮ ਦਾ ਸਾਹਮਣਾ ਕਰਦੇ ਹਨ ਅਤੇ ਭਿੱਜਦੇ ਹਨ। ਫਿਰ ਮੋਟਲਾਂ ਵਿੱਚ ਠਹਿਰਦੇ ਹਨ ਅਤੇ ਆਪਣੇ ਸਫ਼ਰ ਵੱਲ ਅੱਗੇ ਵਧਦੇ ਹਨ। ਕਈ ਵਾਰ ਟੈਂਟ ਵਿੱਚ ਵੀ ਰਾਤ ਕੱਟਦੇ ਹਨ। ਇੱਕ ਜਗ੍ਹਾ ਜਾ ਕੇ ਬੱਚੇ ਦਾ ਧੀਰਜ ਜਵਾਬ ਦੇ ਦਿੰਦਾ ਹੈ ਅਤੇ ਉਹ ਆਪਣੇ ਪਿਤਾ ਨਾਲ ਗੁੱਸੇ ਵੀ ਹੁੰਦਾ ਹੈ ਕਿ ਵਾਪਸ ਚਲੋ, ਪਰ ਪਿਤਾ ਦੱਸਦਾ ਹੈ ਕਿ ਪਿੱਛੇ ਮੁੜਨਾ ਸੌਖਾ ਨਹੀਂ। ਪੁੱਤਰ ਕਹਿੰਦਾ ਹੈ ਕਿ ਉਸ ਨੂੰ ਪਛਤਾਵਾ ਹੈ ਕਿ ਉਹ ਕਿਉਂ ਇਸ ਸਫ਼ਰ 'ਤੇ ਆਇਆ।
ਜਦੋਂ ਪਿਤਾ ਆਰਾਮ ਕਰਨ ਨੂੰ ਕਹਿੰਦਾ ਹੈ ਤਾਂ ਕ੍ਰਿਸ ਚੱਲਦੇ ਰਹਿਣ ਦੀ ਜਿੱਦ ਕਰਦਾ ਹੈ। ਜਦੋਂ ਰਾਬਰਟ ਕ੍ਰਿਸ ਨੂੰ ਕੁਝ ਖਾਣ ਨੂੰ ਕਹਿੰਦਾ ਹੈ ਤਾਂ ਉਹ ਗੁੱਸੇ ਵਿੱਚ ਹੀ ਜਵਾਬ ਦਿੰਦਾ ਹੈ ਕਿ ਮੈਨੂੰ ਨਹੀਂ ਭੁੱਖ, ਮੈਂ ਨਹੀਂ ਖਾਣਾ, ਜਦੋਂ ਕਿ ਉਸ ਨੂੰ ਭੁੱਖ ਲੱਗੀ ਹੁੰਦੀ ਹੈ। ਕ੍ਰਿਸ ਕਹਿੰਦਾ ਹੈ ਕਿ ਮੈਨੂੰ ਹਰ ਚੀਜ਼ ਨਾਲ ਨਫ਼ਰਤ ਹੈ, ਮੈਨੂੰ ਅਫਸੋਸ ਹੈ ਕਿ ਮੈਂ ਕਿਉਂ ਆਇਆ, ਮੈਨੂੰ ਇਸ ਟ੍ਰਿਪ ਤੋਂ ਵੀ ਨਫ਼ਰਤ ਹੈ। ਮੈਂ ਸੋਚਿਆ ਸੀ ਕਿ ਇਹ ਬਹੁਤ ਹੀ ਵਧੀਆ ਅਤੇ ਖੁਸ਼ੀ ਵਾਲਾ ਆਨੰਦਦਾਇਕ ਹੋਵੇਗਾ, ਪਰ ਇਹ ਖੁਸ਼ੀ ਵਾਲਾ ਨਾ ਹੋ ਕੇ ਕਸ਼ਟ ਵਾਲਾ ਨਿਕਲਿਆ। ਉਹ ਇੱਕ ਛੋਟੇ ਜਿਹੇ ਰੈਸਟੋਰੈਂਟ ਵਿੱਚ ਰੁਕਦੇ ਹਨ। ਹੁਣ ਰਾਬਰਟ ਕਹਿੰਦਾ ਹੈ ਕਿ ਕ੍ਰਿਸ, ਮੈਂ ਸੋਚਦਾ ਹਾਂ ਕਿ ਤੈਨੂੰ ਘਰ ਦੀ ਟਿਕਟ ਲੈ ਕੇ ਬੱਸ 'ਤੇ ਚੜ੍ਹਾ ਦੇਵਾਂ। ਮੈਂ ਆਪੇ ਹਫ਼ਤੇ ਭਰ ਵਿੱਚ ਮੋਟਰਸਾਈਕਲ 'ਤੇ ਆ ਜਾਵਾਂਗਾ। ਇਸ ਵਿੱਚ ਕੋਈ ਸਿਆਣਪ ਨਹੀਂ ਕਿ ਤੈਨੂੰ ਮੈਂ ਉਸ ਸਫ਼ਰ 'ਤੇ ਨਾਲ ਖਿੱਚੀ ਫਿਰਾਂ ਜੋ ਤੈਨੂੰ ਪਸੰਦ ਹੀ ਨਹੀਂ। ਕ੍ਰਿਸ ਪੁੱਛਦਾ ਹੈ ਕਿ ਉਹ ਫਿਰ ਕਿੱਥੇ ਰਹੇਗਾ? ਤਾਂ ਰਾਬਰਟ ਕਹਿੰਦਾ ਹੈ ਕਿ ਉਹ ਆਪਣੇ ਦਾਦਾ ਦਾਦੀ ਜਾਂ ਨਾਨਾ ਨਾਨੀ ਨਾਲ ਜਾਂ ਆਪਣੀ ਆਂਟੀ ਨਾਲ ਰਹਿ ਲਵੇ। ਪਰ ਕ੍ਰਿਸ ਕਹਿੰਦਾ ਹੈ ਕਿ ਕਿਸੇ ਨੂੰ ਉਹ ਪਸੰਦ ਨਹੀਂ ਕਰਦਾ ਤੇ ਕੋਈ ਉਸ ਨੂੰ ਪਸੰਦ ਨਹੀਂ ਕਰਦਾ। ਕ੍ਰਿਸ ਨੂੰ ਆਪਣੀ ਹਾਲਤ ਨੂੰ ਸੋਚ ਕੇ ਅੱਖਾਂ ਵਿੱਚ ਹੰਝੂ ਆ ਜਾਂਦੇ ਹਨ ਅਤੇ ਉਹ ਰੋ ਪੈਂਦਾ ਹੈ। ਫਿਰ ਉਹ ਉੱਥੋਂ ਬਾਹਰ ਨਿਕਲ ਜਾਂਦੇ ਹਨ, ਇੱਕ ਨਿਵੇਕਲੀ ਜਗ੍ਹਾ 'ਤੇ ਆ ਕੇ ਬੈਠ ਜਾਂਦੇ ਹਨ ਅਤੇ ਆਪਸ ਵਿੱਚ ਗੱਲਾਂ ਕਰਨ ਲੱਗ ਜਾਂਦੇ ਹਨ। ਰਾਬਰਟ ਕਹਿੰਦਾ ਹੈ ਕਿ ਕ੍ਰਿਸ, ਹੁਣ ਵਕਤ ਆ ਗਿਆ ਹੈ ਕਿ ਮੈਂ ਤੈਨੂੰ ਉਹ ਸਾਰੀ ਗੱਲ ਦੱਸਾਂ ਜੋ ਮੈਂ ਤੇਰੇ ਨਾਲ ਕਦੇ ਨਹੀਂ ਕੀਤੀ ਤੇ ਤੈਨੂੰ ਇਸ ਬਾਰੇ ਪਤਾ ਹੀ ਨਹੀਂ। ਤੇਰਾ ਬਾਪ, ਜੋ ਕਿ ਕਦੀ ਪਾਗਲ ਹੀ ਕਿਹਾ ਜਾ ਸਕਦਾ ਸੀ, ਅੱਜ ਵੀ ਉਸ ਦੇ ਬਹੁਤ ਨੇੜੇ ਪਹੁੰਚ ਚੁੱਕਾ ਹੈ। ਮੈਂ ਤੈਨੂੰ ਇਸ ਕਰਕੇ ਘਰ ਨਹੀਂ ਭੇਜ ਰਿਹਾ ਕਿ ਮੈਂ ਤੇਰੇ ਨਾਲ ਗੁੱਸੇ ਹਾਂ, ਪਰ ਇਸ ਗੱਲ ਤੋਂ ਡਰਦਾ ਹਾਂ ਕਿ ਜੇਕਰ ਮੈਂ ਤੇਰੀ ਜ਼ਿੰਮੇਵਾਰੀ ਹੁਣ ਨਾ ਸੰਭਾਲ ਸਕਿਆ ਤਾਂ ਕੀ ਹੋਵੇਗਾ। ਇਸ ਲਈ ਹੁਣ ਤੂੰ ਚਲਾ ਜਾਵੇਂਗਾ, ਸ਼ਾਇਦ ਫਿਰ ਕਦੇ ਵੀ ਨਾ ਮਿਲਣ ਲਈ। ਅੱਗੇ ਰਾਬਰਟ ਦੱਸਦਾ ਹੈ ਕਿ ਤੇਰੇ ਵੇਲੇ ਹਾਲਾਤ ਬਦਤਰ ਹੁੰਦੇ ਗਏ। ਤੇਰੀ ਸਕੂਲ ਵਿੱਚ, ਗੁਆਂਢ ਵਿੱਚ, ਘਰ ਵਿੱਚ ਅਤੇ ਦੋਸਤਾਂ ਨਾਲ ਜਿੱਥੇ ਵੀ ਤੂੰ ਸੀ, ਕੋਈ ਸਮੱਸਿਆ ਹੀ ਰਹੀ। ਇੱਕ ਮੈਂ ਹੀ ਇਹ ਕਹਿ ਕੇ ਕਿ ਤੂੰ ਠੀਕ ਹੈ, ਅੱਗੇ ਤੋਂ ਅਜਿਹਾ ਫਿਰ ਨਹੀਂ ਹੋਵੇਗਾ, ਹਮੇਸ਼ਾ ਤੇਰਾ ਬਚਾਅ ਕਰਦਾ ਰਿਹਾ। ਤੇਰਾ ਇਸ ਵਿੱਚ ਕੋਈ ਕਸੂਰ ਨਹੀਂ, ਇਹ ਉਮਰ ਹੀ ਇਸ ਤਰ੍ਹਾਂ ਦੀ ਹੁੰਦੀ ਹੈ। ਕ੍ਰਿਸ ਦੀਆਂ ਅੱਖਾਂ ਬੰਦ ਹੋ ਗਈਆਂ ਅਤੇ ਉਸ ਦੇ ਮੂੰਹ ਵਿੱਚੋਂ ਇੱਕ ਬਹੁਤ ਹੀ ਦਰਦਨਾਕ ਹੂਕ ਨਿਕਲੀ। ਉਹ ਨਿਢਾਲ ਹੋ ਕੇ ਉੱਥੇ ਹੀ ਡਿੱਗ ਪਿਆ। ਰਾਬਰਟ ਨੇ ਉਸ ਨੂੰ ਉਠਾਇਆ ਅਤੇ ਕਿਹਾ ਕਿ ਕ੍ਰਿਸ, ਮੈਂ ਤੈਨੂੰ ਕਿਵੇਂ ਭੁੱਲਾਂਗਾ? ਖੈਰ, ਅਸੀਂ ਇਕੱਠੇ ਹੀ ਰਹਾਂਗੇ। ਕ੍ਰਿਸ ਸਿਸਕੀਆਂ ਲੈ ਰਿਹਾ ਸੀ। ਉਸ ਦਾ ਚਿਹਰਾ ਉਸ ਠੰਡ ਵਿੱਚ ਵੀ ਹੰਝੂਆਂ ਨਾਲ ਭਿੱਜਿਆ ਪਿਆ ਸੀ। ਉਸ ਨੇ ਸਿਸਕਦੇ ਹੋਏ ਪੁੱਛਿਆ, ਤੁਸੀਂ ਸਾਨੂੰ ਕਿਉਂ ਛੱਡਿਆ ਸੀ? ਕਦੋਂ? ਰਾਬਰਟ ਨੇ ਪੁੱਛਿਆ। ਹਸਪਤਾਲ ਵਿੱਚ, ਕ੍ਰਿਸ ਨੇ ਕਿਹਾ। ਮੇਰੇ ਕੋਲ ਕੋਈ ਰਸਤਾ ਨਹੀਂ ਸੀ, ਪੁਲਿਸ ਨੇ ਮੈਨੂੰ ਮਨ੍ਹਾ ਕਰ ਦਿੱਤਾ ਸੀ, ਰਾਬਰਟ ਨੇ ਜਵਾਬ ਦਿੱਤਾ। ਕੀ ਤੁਹਾਨੂੰ ਉਹਨਾਂ ਨੇ ਬਾਹਰ ਨਹੀਂ ਆਉਣ ਦਿੱਤਾ? ਕ੍ਰਿਸ ਨੇ ਕਿਹਾ, ਨਹੀਂ।
ਠੀਕ, ਪਰ ਤੁਸੀਂ ਦਰਵਾਜ਼ਾ ਕਿਉਂ ਨਹੀਂ ਖੋਲ੍ਹਿਆ? ਕ੍ਰਿਸ ਨੇ ਫਿਰ ਪੁੱਛਿਆ। ਕਿਹੜਾ ਦਰਵਾਜ਼ਾ? ਰਾਬਰਟ ਦਾ ਜਵਾਬ ਸੀ। ਸ਼ੀਸ਼ੇ ਵਾਲਾ। ਕੀ ਤੁਹਾਨੂੰ ਯਾਦ ਨਹੀਂ, ਜਦੋਂ ਤੁਸੀਂ ਦਰਵਾਜ਼ੇ ਦੇ ਉਸ ਪਾਰ ਸੀ, ਮੈਂ ਅਤੇ ਮਾਂ ਬਾਹਰ ਉਸ ਪਾਰ ਅਤੇ ਮਾਂ ਰੋ ਰਹੀ ਸੀ? ਮੈਂ ਦਰਵਾਜ਼ਾ ਨਹੀਂ ਖੋਲ੍ਹ ਸਕਦਾ ਸੀ। ਉਹਨਾਂ ਨੇ ਮੈਨੂੰ ਦਰਵਾਜ਼ਾ ਖੋਲ੍ਹਣ ਤੋਂ ਮਨ੍ਹਾ ਕਰ ਦਿੱਤਾ ਸੀ ਅਤੇ ਮੈਨੂੰ ਉਹਨਾਂ ਦੇ ਹੁਕਮ ਮੰਨਣੇ ਪੈ ਰਹੇ ਸਨ, ਰਾਬਰਟ ਨੇ ਜਵਾਬ ਦਿੱਤਾ। ਮੈਂ ਸੋਚਿਆ ਕਿ ਤੁਸੀਂ ਸਾਨੂੰ ਮਿਲਣਾ ਹੀ ਨਹੀਂ ਚਾਹੁੰਦੇ ਸੀ, ਕ੍ਰਿਸ ਨੇ ਕਿਹਾ। ਹੁਣ ਕ੍ਰਿਸ ਦੀਆਂ ਸਿਸਕੀਆਂ ਰੁਕ ਹੀ ਨਹੀਂ ਰਹੀਆਂ ਸਨ, ਕਿਉਂਕਿ ਉਸ ਨੂੰ ਅਸਲੀ ਗੱਲ ਹੁਣ ਪਤਾ ਲੱਗ ਚੁੱਕੀ ਸੀ। ਰਾਬਰਟ ਨੇ ਕਿਹਾ, ਕ੍ਰਿਸ ਰੋ ਨਾ, ਬੱਚੇ ਰੋਂਦੇ ਹੁੰਦੇ ਹਨ। ਹੁਣ ਉਹ ਜਾਣ ਲਈ ਮੋਟਰਸਾਈਕਲ ਤੇ ਬੈਠ ਰਹੇ ਸਨ। ਕ੍ਰਿਸ ਨੇ ਪੁੱਛਿਆ ਕਿ ਕੀ ਤੁਸੀਂ ਸੱਚਮੁੱਚ ਪਾਗਲ ਸੀ? ਨਹੀਂ, ਰਾਬਰਟ ਨੇ ਜਵਾਬ ਦਿੱਤਾ। ਕ੍ਰਿਸ ਹੈਰਾਨ ਸੀ ਅਤੇ ਉਸ ਦੀਆਂ ਅੱਖਾਂ ਵਿੱਚ ਚਮਕ ਸੀ। ਉਸਨੇ ਕਿਹਾ, ਮੈਨੂੰ ਪਤਾ ਸੀ। ਉਹ ਮੋਟਰਸਾਈਕਲ ਤੇ ਸਵਾਰ ਹੁੰਦੇ ਹਨ ਤੇ ਅਗਲੇ ਸਫ਼ਰ ਤੇ ਨਿਕਲ ਲੈਂਦੇ ਹਨ। ਤੇ ਪਿਓ ਪੁੱਤਰ ਬਹੁਤ ਖੁਸ਼ ਰਹਿੰਦੇ ਹਨ ਅਤੇ ਆਲੇ ਦੁਆਲੇ ਦੀ ਸੁੰਦਰਤਾ ਨੂੰ ਨਿਹਾਰਦੇ ਹਨ। ਰਾਬਰਟ ਮੋਟਰਸਾਈਕਲ ਨਾਲ ਇੱਕ ਮੋੜ ਨੂੰ ਬੜੀ ਹੁਸ਼ਿਆਰੀ ਨਾਲ ਮੋੜਦਾ ਹੈ ਤਾਂ ਕ੍ਰਿਸ ਪੁੱਛਦਾ ਹੈ ਕਿ ਤੁਹਾਨੂੰ ਇਸ ਤਰ੍ਹਾਂ ਮੋਟਰਸਾਈਕਲ ਚਲਾਉਂਦੇ ਹੋਏ ਡਰ ਨਹੀਂ ਲੱਗਦਾ? ਰਾਬਰਟ ਕਹਿੰਦਾ ਹੈ ਕਿ ਨਹੀਂ, ਤੁਸੀਂ ਇਸ ਦੇ ਮਾਹਰ ਹੋ ਜਾਂਦੇ ਹੋ। ਕ੍ਰਿਸ ਕਹਿੰਦਾ ਹੈ ਕਿ ਜਦੋਂ ਉਹ ਵੱਡਾ ਹੋ ਜਾਵੇਗਾ, ਕੀ ਉਹ ਮੋਟਰਸਾਈਕਲ ਚਲਾ ਸਕੇਗਾ? ਹਾਂ, ਪਰ ਤੈਨੂੰ ਉਸ ਦੀ ਬਹੁਤ ਸੰਭਾਲ ਕਰਨੀ ਹੋਵੇਗੀ, ਰਾਬਰਟ ਦੱਸਦਾ ਹੈ। ਕੀ ਕਰਨਾ ਹੋਵੇਗਾ? ਬਹੁਤ ਸਾਰੀਆਂ ਚੀਜ਼ਾਂ ਜੋ ਤੂੰ ਰਸਤੇ ਵਿੱਚ ਦੇਖਦਾ ਆਇਆ ਹੈ ਕਿ ਕਿਵੇਂ ਕਿਸ ਚੀਜ਼ ਨੂੰ ਸਾਂਭ ਕੇ ਰੱਖਣਾ ਹੈ ਤੇ ਅਤੇ ਕਿਸ ਤਰੀਕੇ ਨਾਲ ਆਈ ਹੋਈ ਸਮੱਸਿਆ ਦਾ ਹੱਲ ਕਰਨਾ ਹੈ। ਕੀ ਇਹ ਬਹੁਤ ਮੁਸ਼ਕਲ ਹੈ? ਕ੍ਰਿਸ ਨੇ ਕਿਹਾ, ਨਹੀਂ, ਕੋਈ ਮੁਸ਼ਕਲ ਨਹੀਂ, ਜੇਕਰ ਤੁਹਾਡਾ ਸੋਚਣ ਦਾ ਤਰੀਕਾ ਸਹੀ ਹੋਵੇ, ਪਰ ਸਹੀ ਦ੍ਰਿਸ਼ਟੀਕੋਣ ਰੱਖਣਾ ਹੀ ਔਖਾ ਹੈ। ਕੁਝ ਚਿਰ ਬਾਅਦ ਕ੍ਰਿਸ ਪੁੱਛਦਾ ਹੈ, ਡੈਡ, ਕੀ ਮੇਰਾ ਦ੍ਰਿਸ਼ਟੀਕੋਣ ਸਹੀ ਹੋਵੇਗਾ? ਹਾਂ, ਮੈਨੂੰ ਪੂਰਾ ਭਰੋਸਾ ਹੈ। ਮੈਨੂੰ ਨਹੀਂ ਲੱਗਦਾ ਤੈਨੂੰ ਇਸ ਵਿੱਚ ਕੋਈ ਔਖਿਆਈ ਆਵੇਗੀ, ਰਾਬਰਟ ਨੇ ਜਵਾਬ ਦਿੱਤਾ। ਸਫ਼ਰ ਜਾਰੀ ਰਿਹਾ। ਸਫ਼ਰ ਕਦੇ ਖਤਮ ਨਹੀਂ ਹੁੰਦਾ। ਸੁੱਖ ਦੁੱਖ ਓਨਾ ਚਿਰ ਸਾਥ ਹੀ ਰਹਿੰਦੇ ਹਨ ਜਿੰਨਾ ਚਿਰ ਆਦਮੀ ਜਿੰਦਾ ਰਹਿੰਦਾ ਹੈ। ਨੈਂਸੀ, ਜੋ ਕਿ ਰਾਬਰਟ ਦੇ ਦਿਮਾਗੀ ਸੰਤੁਲਨ ਵਿੱਚ ਆਏ ਵਿਗਾੜ ਵੇਲੇ ਤੋਂ ਹੀ ਤਲਾਕ ਦੀ ਮੰਗ ਕਰਦੀ ਸੀ, ਸੰਨ ਉੱਨੀ ਸੌ ਛਿਹੱਤਰ ਵਿੱਚ ਰਾਬਰਟ ਤੋਂ ਅਲੱਗ ਹੋ ਜਾਂਦੀ ਹੈ ਅਤੇ ਉੱਨੀ ਸੌ ਅਠੱਤਰ ਵਿੱਚ ਉਹਨਾਂ ਦਾ ਤਲਾਕ ਹੋ ਜਾਂਦਾ ਹੈ। ਅਠਾਈ ਦਸੰਬਰ ਉੱਨੀ ਸੌ ਅਠੱਤਰ ਨੂੰ ਰਾਬਰਟ ਇੱਕ ਹੋਰ ਔਰਤ ਮੇਨ ਨਾਲ ਵਿਆਹ ਕਰ ਲੈਂਦਾ ਹੈ। ਮਿਤੀ ਸਤਾਰਾਂ ਨਵੰਬਰ ਉੱਨੀ ਸੌ ਉਣਾਸੀ, ਸਨ ਫਰਾਂਸਿਸਕੋ ਵਿੱਚ ਸ਼ਨੀਵਾਰ ਸਵੇਰੇ ਅੱਠ ਵਜੇ ਦਾ ਵਕਤ ਹੈ। ਕ੍ਰਿਸ ਜੈਨ ਸਕੂਲ, ਜਿੱਥੋਂ ਦਾ ਉਹ ਵਿਦਿਆਰਥੀ ਹੈ, ਆਪਣੇ ਲਾਗੇ ਹੀ ਬਲਾਕ ਵਿੱਚ ਰਹਿੰਦੇ ਦੋਸਤ ਨੂੰ ਮਿਲਣ ਲਈ ਨਿਕਲਦਾ ਹੈ।
ਇੱਕ ਕਾਰ ਉਸ ਕੋਲ ਆ ਕੇ ਰੁਕਦੀ ਹੈ। ਦੋ ਵਿਅਕਤੀ ਉਸ ਵਿੱਚੋਂ ਉਤਰਦੇ ਹਨ ਅਤੇ ਇੱਕ ਵਿਅਕਤੀ ਕ੍ਰਿਸ ਨੂੰ ਪਿੱਛੋਂ ਬਾਹਾਂ ਫੜ ਕੇ ਕਾਬੂ ਕਰਕੇ ਜਕੜ ਲੈਂਦਾ ਹੈ। ਦੂਸਰਾ ਵਿਅਕਤੀ ਕ੍ਰਿਸ ਦੀਆਂ ਜੇਬਾਂ ਦੀ ਤਲਾਸ਼ੀ ਲੈਂਦਾ ਹੈ ਅਤੇ ਕੁਝ ਨਾ ਨਿਕਲਣ ਤੇ ਉਹ ਗੁੱਸੇ ਹੋ ਜਾਂਦਾ ਹੈ। ਉਹ ਚਾਕੂ ਕੱਢ ਲੈਂਦਾ ਹੈ ਅਤੇ ਕ੍ਰਿਸ ਨੂੰ ਧਮਕੀ ਦਿੰਦਾ ਹੈ। ਅੱਗਿਓਂ ਕ੍ਰਿਸ ਕੁਝ ਬੋਲਦਾ ਹੈ ਤਾਂ ਉਹ ਉਸ ਵਿਅਕਤੀ ਨੂੰ ਬਹੁਤ ਮਾੜਾ ਲੱਗਦਾ ਹੈ। ਫਿਰ ਕ੍ਰਿਸ ਕੁਝ ਹੋਰ ਕਹਿੰਦਾ ਹੈ, ਜਿਸ ਨਾਲ ਉਹ ਵਿਅਕਤੀ ਹੋਰ ਭੜਕ ਪੈਂਦਾ ਹੈ ਅਤੇ ਕ੍ਰਿਸ ਦੇ ਪੇਟ ਵਿੱਚ ਉਹ ਚਾਕੂ ਘੁਸੇੜ ਦਿੰਦਾ ਹੈ। ਦੋਵੇਂ ਕਾਰ ਵਿੱਚ ਭੱਜ ਜਾਂਦੇ ਹਨ। ਕ੍ਰਿਸ ਡਿੱਗਦਾ ਢਹਿੰਦਾ, ਖੂਨ ਨਾਲ ਲੱਥਪੱਥ ਉੱਥੇ ਸੜਕ ਕਿਨਾਰੇ ਡਿੱਗ ਪੈਂਦਾ ਹੈ ਅਤੇ ਉਸ ਦੀ ਮੌਤ ਹੋ ਜਾਂਦੀ ਹੈ। ਬਾਅਦ ਵਿੱਚ ਉਸਦੇ ਸੰਸਕਾਰ ਤੇ ਪਤਾ ਲੱਗਦਾ ਹੈ ਕਿ ਉਸਨੇ ਇੰਗਲੈਂਡ ਜਾਣ ਲਈ ਟਿਕਟ ਖਰੀਦੀ ਸੀ, ਜਿੱਥੇ ਰਾਬਰਟ ਆਪਣੀ ਦੂਜੀ ਪਤਨੀ ਮੇਨ ਨਾਲ ਰਹਿ ਰਿਹਾ ਸੀ। ਉਸ ਤੋਂ ਕੁਝ ਦਿਨ ਬਾਅਦ ਕ੍ਰਿਸ ਦਾ ਪੱਤਰ ਰਾਬਰਟ ਨੂੰ ਪ੍ਰਾਪਤ ਹੁੰਦਾ ਹੈ, ਜਿਸ ਵਿੱਚ ਉਸਨੇ ਲਿਖਿਆ ਸੀ ਕਿ ਮੈਂ ਕਦੇ ਨਹੀਂ ਸੋਚਿਆ ਸੀ ਕਿ ਮੈਂ ਆਪਣੇ ਤੇਈਵੇਂ ਜਨਮ ਦਿਨ ਨੂੰ ਦੇਖਣ ਲਈ ਜਿੰਦਾ ਰਹਾਂਗਾ। ਦੋ ਹਫ਼ਤੇ ਬਾਅਦ ਹੀ ਉਸ ਦਾ ਤੇਈਵਾਂ ਜਨਮ ਦਿਨ ਸੀ। ਉਸ ਦੇ ਮਰਨ ਤੋਂ ਬਾਅਦ ਉਸ ਦੀਆਂ ਸਾਰੀਆਂ ਚੀਜ਼ਾਂ ਸਮੇਤ ਸੈਕਿੰਡ ਹੈਂਡ ਮੋਟਰਸਾਈਕਲ ਦੇ ਜੋ ਉਸਨੇ ਹੁਣੇ ਹੀ ਖਰੀਦਿਆ ਸੀ, ਪੈਕ ਕਰਕੇ ਉਸਦੇ ਦਾਦੇ ਦੇ ਘਰ ਰਾਬਰਟ ਵੱਲੋਂ ਪਹੁੰਚਾ ਦਿੱਤੀਆਂ ਗਈਆਂ, ਜੋ ਅੱਜ ਤੱਕ ਉੱਥੇ ਹੀ ਹਨ। ਕ੍ਰਿਸ ਕਿੱਥੇ ਗਿਆ? ਉਸਨੇ ਉਸ ਸਵੇਰ ਟਿਕਟ ਖਰੀਦੀ ਸੀ, ਉਸਦਾ ਬੈਂਕ ਖਾਤਾ ਸੀ, ਦਰਾਜ ਕੱਪੜਿਆਂ ਨਾਲ ਭਰੇ ਪਏ ਸਨ ਅਤੇ ਸ਼ੈਲਫਾਂ ਕਿਤਾਬਾਂ ਨਾਲ। ਉਹ ਬਹੁਤ ਹੀ ਚੰਗਾ ਅਤੇ ਹਸਮੁਖ ਲੜਕਾ ਸੀ। ਰਾਬਰਟ ਨੂੰ ਉਸ ਦੀ ਹਰ ਗੱਲ ਹਰ ਵੇਲੇ ਚੇਤੇ ਆਉਂਦੀ ਸੀ। ਉਹ ਸੋਚਦਾ ਸੀ ਕਿ ਉਹ ਕਿਹਨਾਂ ਚੀਜ਼ਾਂ ਵਿੱਚ ਹੈ। ਉਹ ਕ੍ਰਿਸ ਨਾਲ ਜਜ਼ਬਾਤੀ ਤੌਰ ਤੇ ਬਹੁਤ ਨੇੜੇ ਹੋ ਗਿਆ ਸੀ। ਉਸ ਨੂੰ ਵਿਸ਼ਵਾਸ ਸੀ ਕਿ ਕ੍ਰਿਸ ਕਦੇ ਨਾ ਕਦੇ ਜ਼ਰੂਰ ਪ੍ਰਗਟ ਹੋਵੇਗਾ, ਪਰ ਕਿੱਥੇ, ਕੁਝ ਪਤਾ ਨਹੀਂ। ਉਸ ਦੇ ਜਾਣ ਨਾਲ ਰਾਬਰਟ ਦੀ ਜ਼ਿੰਦਗੀ ਵਿੱਚ ਇੱਕ ਖਲਾਅ ਪੈਦਾ ਹੋ ਗਿਆ ਸੀ। ਉਸ ਨੂੰ ਲੱਗਦਾ ਸੀ ਕਿ ਕ੍ਰਿਸ ਦੀ ਆਤਮਾ ਕਿਸੇ ਨਵੇਂ ਸਰੀਰ ਦੀ ਤਲਾਸ਼ ਵਿੱਚ ਜਨਮ ਲੈਣ ਲਈ ਉਤਾਵਲੀ ਹੈ। ਰਾਬਰਟ ਪੰਜਾਹ ਸਾਲ ਪਾਰ ਕਰ ਚੁੱਕਾ ਸੀ। ਇੱਕ ਦਿਨ ਉਸ ਦੀ ਦੂਜੀ ਪਤਨੀ ਮੇਨ ਦੱਸਦੀ ਹੈ ਕਿ ਉਹ ਗਰਭਵਤੀ ਹੈ। ਰਾਬਰਟ ਕਹਿੰਦਾ ਹੈ ਕਿ ਇਸ ਉਮਰ ਵਿੱਚ ਉਹ ਨਿਆਣਾ ਪਾਲਣ ਦੇ ਝੰਜਟ ਵਿੱਚ ਦੁਬਾਰਾ ਨਹੀਂ ਪੈਣਾ ਚਾਹੁੰਦਾ, ਬਹੁਤ ਕੁਝ ਦੇਖ ਚੁੱਕਿਆ ਹਾਂ। ਇਸ ਲਈ ਦੋਵੇਂ ਪਤੀ ਪਤਨੀ ਗਰਭਪਾਤ ਦਾ ਫੈਸਲਾ ਲੈ ਲੈਂਦੇ ਹਨ। ਦੋਵੇਂ ਡਾਕਟਰ ਨਾਲ ਇਸ ਲਈ ਆਪਣਾ ਦਿਨ ਅਤੇ ਵਕਤ ਮੁਕੱਰਰ ਕਰ ਲੈਂਦੇ ਹਨ। ਤਦ ਕੁਝ ਅਚਾਨਕ ਵਾਪਰਦਾ ਹੈ। ਰਾਬਰਟ ਨੂੰ ਕ੍ਰਿਸ ਦੇ ਖਿਆਲ ਆਉਣੇ ਸ਼ੁਰੂ ਹੋ ਜਾਂਦੇ ਹਨ। ਉਸ ਨੂੰ ਲੱਗਦਾ ਹੈ ਕਿ ਕ੍ਰਿਸ ਦੀ ਟਿਕਟ ਉਸ ਕੋਲ ਆਉਣ ਦੀ ਸੀ। ਉਹ ਇਸੇ ਹੀ ਗੱਲ ਨੂੰ ਸੋਚਦਾ ਹੋਇਆ ਆਪਣੀ ਪਤਨੀ ਨੂੰ ਗਰਭਪਾਤ ਕਰਾਉਣ ਤੋਂ ਰੋਕ ਦਿੰਦਾ ਹੈ। ਲੜਕੀ ਪੈਦਾ ਹੁੰਦੀ ਹੈ, ਜਿਸ ਦਾ ਨਾਮ ਨੇਲ ਰੱਖਿਆ ਜਾਂਦਾ ਹੈ। ਇਸ ਤੋਂ ਬਾਅਦ ਦੋਵੇਂ ਪਤੀ ਪਤਨੀ ਉਸ ਬੱਚੀ ਨੂੰ ਪਾਲਦੇ ਹਨ ਅਤੇ ਰਾਬਰਟ ਉਸ ਵਿੱਚ ਹੀ ਕ੍ਰਿਸ ਨੂੰ ਦੇਖਦਾ ਹੈ। ਉਸ ਦੀ ਜ਼ਿੰਦਗੀ ਵਿੱਚ ਕ੍ਰਿਸ ਦੇ ਜਾਣ ਨਾਲ ਪੈਦਾ ਹੋਇਆ ਖਲਾਅ ਕੁਝ ਹੱਦ ਤੱਕ ਭਰ ਜਾਂਦਾ ਹੈ। ਨੈਲ ਦੀ ਮੁਸਕਰਾਹਟ ਬਿਲਕੁਲ ਕ੍ਰਿਸ ਵਰਗੀ ਹੈ। ਅੰਤ ਅਠਾਸੀ ਸਾਲ ਦੀ ਉਮਰ ਭੋਗ ਕੇ ਰਾਬਰਟ ਵੀ ਮਿਤੀ ਚੌਵੀ ਅਪ੍ਰੈਲ ਦੋ ਹਜ਼ਾਰ ਸਤਾਰਾਂ ਨੂੰ ਇਹ ਦੁਨੀਆ ਛੱਡ ਕੇ ਫਿਰ ਇੱਕ ਨਾ ਖਤਮ ਹੋਣ ਵਾਲੀ ਯਾਤਰਾ ਤੇ ਆਪਣੇ ਕ੍ਰਿਸ ਕੋਲ ਤੁਰ ਜਾਂਦਾ ਹੈ। ਦਸੰਬਰ ਦੋ ਹਜ਼ਾਰ ਉੱਨੀ ਵਿੱਚ Smithsonian National Museum of America Robert ਦਾ ਉਹ ਮੋਟਰਸਾਈਕਲ ਖਰੀਦ ਲੈਂਦੀ ਹੈ, ਜਿਸ ਤੇ ਉਸਨੇ ਕ੍ਰਿਸ ਨਾਲ ਉਹ ਸਤਾਰਾਂ ਦਿਨਾਂ ਦੀ ਯਾਤਰਾ ਕੀਤੀ ਸੀ ਅਤੇ ਪਹਿਲੀ ਵਾਰ ਉਸ ਦੀਆਂ ਬਾਕੀ ਚੀਜ਼ਾਂ ਨਾਲ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਲੋਕਾਂ ਦੇ ਦੇਖਣ ਲਈ ਇਹ ਪ੍ਰਦਰਸ਼ਿਤ ਕੀਤਾ ਜਾਂਦਾ ਹੈ। ਇਹ ਸੀ ਅੱਜ ਦੀ ਸਾਰੀ ਕਹਾਣੀ ਤੇ ਅਗਾਂਹ ਮੈਂ ਫਿਰ ਪੇਸ਼ ਹੋਵਾਂਗਾ ਕਿਸੇ ਅਗਲੇ ਹੋਰ ਮੁੱਦੇ ਤੇ ਐਪੀਸੋਡ ਨਾਲ। ਤਦ ਤੱਕ ਆਪ ਜੀ ਦਾ ਬਹੁਤ ਬਹੁਤ ਧੰਨਵਾਦ।